ਹਮੇਸ਼ਾ ਲਾਈਫ 'ਚ ਗੋਲ ਸੀਗਾ ਕਿ ਆਰਮੀ ਕਿਸੇ ਫਾਰਮ 'ਚ ਜੁਆਇਨ ਕਰਨਾ। ਮੇਰੇ ਨਾਨਾ ਜੀ ਇੰਡੀਆ ਦੀ ਆਰਮੀ 'ਚ ਸੀਗੇ ਤੇ ਉਹ ਮੈਨੂੰ ਬਹੁਤ ਇਨਸਪਾਇਰ ਕਰਿਆ ਉਹਨਾਂ ਨੇ ਪੂਰੀ ਉਮਰ।
ਠੀਕ ਹੈ।
ਤੇ ਕਾਲਜ ਗ੍ਰੈਜੂਏਟ ਹੋਣ ਤੋਂ ਬਾਅਦ ਮੇਰਾ ਬਸ ਇੱਕ ਹੀ ਮਕਸਦ ਸੀ ਕਿ ਯੂਐਸ ਆਰਮੀ ਜੁਆਇਨ ਕਰਨੀ ਆ, ਤੇ ਮੈਂ ਇੱਧਰੋਂ ਮੋਡੈਸਟੋ ਜਿਹੜਾ ਆਰਮੀ ਰਿਕਰੂਟਿੰਗ ਸਟੇਸ਼ਨ ਆ ਉੱਧਰੋਂ ਜੁਆਇਨ ਕੀਤਾ ਸੀ ਜੀ 2012।
Punjabi ਨੌਜਵਾਨ ਜਿਹੜੇ ਮੁੰਡੇ ਕੁੜੀਆਂ ਨੇ ਉਹ ਘੱਟ ਆ ਰਹੇ ਨੇ, ਕਈਆਂ ਨੂੰ ਇਹ ਵੀ ਲੱਗਦਾ ਵੀ ਸ਼ਾਇਦ ਕੋਈ ਧਾਰਮਿਕ ਜਿਹੜੇ ਕਿਸੇ ਤਰ੍ਹਾਂ ਦੀ ਕੋਈ ਪਾਬੰਦੀਆਂ ਨਾ ਹੋਣ, ਕਈ ਕੇਸ ਵੀ ਰੱਖਦੇ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਬਾਲ ਕੱਟਣ ਦੀ ਕੋਈ ਉਹ ਜ਼ਰੂਰੀ ਨਹੀਂ ਹੈ, ਰਿਲੀਜੀਅਸ ਐਗਜ਼ੈਂਪਸ਼ਨਸ ਹੈਗੀਆਂ ਆਰਮੀ ਰਿਕਰੂਟਰ ਲਈ ਤੇ ਉਹ ਦੱਸਣਗੇ ਤੁਹਾਨੂੰ ਬਾਲ ਸ਼ੇਵ ਕਰਨ ਦੀ ਜ਼ਰੂਰਤ ਨਹੀਂ, ਦਾੜੀ ਰੱਖ ਸਕਦੇ ਨੇ, ਬਾਲ ਰੱਖ ਸਕਦੇ ਨੇ, ਪੱਗ ਰੱਖ ਸਕਦੇ ਨੇ।
ਹੂੰ।
ਜਿਹੜੀ ਯੂਨੀਫਾਰਮ ਦੇ ਕੋਡ ਦੇ ਹੈ ਪਗੜੀ, ਉਹ ਪਗੜੀ ਪਾਉਣੀ ਹੈ ਯੂਨੀਫਾਰਮ ਦੇ ਨਾਲ, ਕਾਲੀ ਜੇ ਕੈਮੋ ਪ੍ਰਿੰਟ ਜਿਹੜੀ ਜੀ ਮੇਰੀ ਯੂਨੀਫਾਰਮ ਹੈ ਜਾਂ ਓਲਿਵ ਗ੍ਰੀਨ ਜਿਹੜਾ ਕਲਰ ਹੁੰਦਾ।
ਹਾਂਜੀ।
ਤੇ ਸੇਮ ਉਹੀ ਗੱਲ ਹੈ ਕੁੜੀਆਂ ਨਾਲ ਹੀ। ਆਈ ਅਰਜ ਕਿ ਤੁਸੀਂ ਆਪਦੇ ਬੱਚਿਆਂ ਨੂੰ ਦੱਸੋ ਕਿ ਡਾਕਟਰ, ਇੰਜੀਨੀਅਰ, ਟਰੱਕ ਚਲਾ ਰਹੇ ਨੇ ਲੋਕ, ਆਪਦੇ ਗੈਸ ਸਟੇਸ਼ਨ ਨੇ, ਉਹ ਚੰਗਾ, ਪਰ ਆਰਮੀ ਤੇ ਫੌਜ ਵੀ ਹੈ ਇੱਕ ਆਪਸ਼ਨ।
ਹੂੰ, ਹੂੰ।
ਐਂਡ ਮੈਂ ਇਹ ਇਸ ਲਈ ਕਹਿ ਰਹੀ ਹਾਂ ਤਾਂ ਕਿ ਉਹਨਾਂ ਦੇ ਬੈਨੀਫਿਟਸ ਬਹੁਤ ਨੇ। ਜੇ ਤੁਹਾਨੂੰ ਫੌਜ ਨਹੀਂ ਚੰਗੀ ਲੱਗਦੀ, 3-4 ਸਾਲ ਬਾਅਦ ਤੁਸੀਂ ਨਿਕਲ ਸਕਦੇ ਹੋ। ਹਰ ਇੱਕ ਦੀ ਉਹਦੇ 'ਚ ਨਹੀਂ ਲਿਖਿਆ ਕਿਸਮਤ 'ਚ ਕਿ 20 ਸਾਲ ਕਰਨੇ, ਰਾਈਟ, ਪੈਨਸ਼ਨ ਲਈ। ਤੁਸੀਂ ਕਰਕੇ ਆਪਦਾ ਐਕਸਪੀਰੀਅੰਸ ਲਓ ਐਂਡ ਤੁਹਾਨੂੰ ਜੌਬ ਐਕਸਪੀਰੀਅੰਸ ਵੀ ਮਿਲੂ ਤੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਤੁਸੀਂ ਵੈਟਰਨ ਹੋ, ਤੁਹਾਨੂੰ ਪੂਰਾ GI bill ਮਿਲੂ ਜਿਹੜਾ ਕਿ ਪੂਰਾ ਬੈਚਲਰਸ ਜਾਂ ਮਾਸਟਰਸ ਲਈ ਪੇ ਕਰ ਸਕਦਾ। ਬਹੁਤ ਸਾਰੇ ਬੈਨੀਫਿਟਸ ਨੇ, ਜਸਟ ਇੰਨੇ ਦਰਵਾਜ਼ੇ ਖੁੱਲ ਜਾਂਦੇ ਨੇ ਆਰਮੀ 'ਚ ਸੇਵਾ ਕਰਕੇ। ਔਰ ਵੀ ਬ੍ਰਾਂਚੇਸ ਨੇ, ਪਰ ਮੈਂ ਆਰਮੀ 'ਚ ਤਾਂ ਮੈਂ ਆਰਮੀ ਦੀ ਗੱਲ ਹੀ ਕਰਾਂਗੀ।
ਠੀਕ ਹੈ, ਤੇ ਇਹਦੇ ਲਈ ਯੂਐਸ ਦਾ ਸਟੇਟਸ ਕੀ ਹੋਣਾ ਚਾਹੀਦਾ? ਤੁਹਾਡੇ ਕੋਲ ਗ੍ਰੀਨ ਕਾਰਡ, ਸਿਟੀਜ਼ਨ ਹੋਣੇ ਚਾਹੀਦੇ ਨੇ ਤੁਸੀਂ ਜੀ?
ਜੀ, ਐਟ ਅ ਮਿਨੀਮਮ ਤੁਹਾਡੇ ਕੋਲ ਜਸਟ ਗ੍ਰੀਨ ਕਾਰਡ ਹੋਣਾ ਚਾਹੀਦਾ।
ਠੀਕ ਹੈ, ਤੇ ਇਹਦੇ ਲਈ ਏਜ ਦੀ ਸ਼ੁਰੂਆਤ ਕਿੱਥੋਂ ਹੋ ਸਕਦੀ ਹੈ, ਮਿਨੀਮਮ ਏਜ?
ਹਾਂਜੀ, ਮੈਕਸਿਮਮ ਏਜ ਜਿਹੜੀ ਹੁੰਦੀ ਹੈ ਐਨਲਿਸਟਡ ਭਰਤੀ ਹੋਣ ਲਈ 35 ਸਾਲ ਹੈ ਤੇ ਵੇਵਰ ਨਾਲ 42 ਸਾਲ, 42 ਇਅਰਸ ਤੱਕ ਆਰਮੀ ਚ ਘੁਸ ਸਕਦੇ, ਐਂਡ ਮਿਨੀਮਮ ਹੈ 17 ਸਾਲ ਹੋਣੀ ਜ਼ਰੂਰੀ ਹੈ, ਐਂਡ ਹਾਈ ਸਕੂਲ ਡਿਪਲੋਮਾ ਜਾਂ GED ਜਿਹੜਾ ਕਹਿੰਦੇ ਆ ਉਹ।
ਕਦੇ ਇਹ ਵੀ ਹੋਇਆ ਤੁਹਾਡੇ ਨਾਲ ਕਿ ਜੈਂਡਰ ਜਿਹੜੀ ਡਿਸਕ੍ਰਿਮੀਨੇਸ਼ਨ ਆ ਜਾਂ ਜੈਂਡਰ ਦਾ ਜਿਹੜੀ ਇਨਇਕੁਐਲਿਟੀ ਆ ਉਹ ਫੇਸ ਕਰਨੀ ਪਵੇ?
ਹਾਂਜੀ ਜੀ, ਜ਼ਰੂਰ। ਉਹ ਤਾਂ ਸਿਵਲ 'ਚ ਵੀ ਹੁੰਦੀ ਹੈ, ਆਰਮੀ 'ਚ ਵੀ ਹੁੰਦੀ ਹੈ। ਮੈਂ ਆਰਮੀ ਰਿਕਰੂਟਿੰਗ ਸਟੇਸ਼ਨ ਗਈ ਸੀ ਜੀ ਤੇ ਮੋਡੈਸਟੋ ਵਾਲਿਆਂ ਨੇ ਮੇਰਾ ਬਹੁਤ ਧਿਆਨ ਰੱਖਿਆ ਤੇ ਉਹਨਾਂ ਦੇ ਨਾਲ ਮੈਨੂੰ ਕਰੀਬ 30-40 ਪਾਉਂਡ weight ਘਟਾਉਣਾ ਪਿਆ ਕਿਉਂਕਿ ਮੈਥੋਂ ਭੱਜਿਆ ਨਹੀਂ ਜਾਂਦਾ ਸੀ।
ਹੂੰ, ਹੂੰ।
ਮੈਂ ਕਦੇ ਭੱਜੀ ਨਹੀਂ ਸੀ ਆਰਮੀ 'ਚ, ਕੋਈ ਐਕਟੀਵਿਟੀ, ਫਿਜ਼ੀਕਲ ਐਕਟੀਵਿਟੀ ਨਹੀਂ ਕੀਤੀ ਸੀ।
ਠੀਕ ਹੈ।
ਤਾਂ ਤਕਰੀਬਨ 6 ਮਹੀਨੇ ਮੈਂ ਆਪਦਾ weight ਘਟਾਉਂਦੀ ਰਹੀ, ਭੱਜਣਾ ਸ਼ੁਰੂ ਕੀਤਾ ਐਂਡ ਹੋਰ ਜਿਹੜੀ ਫਿਜ਼ੀਕਲ ਐਕਟੀਵਿਟੀਜ਼ ਹੁੰਦੀਆਂ ਜਿਵੇਂ ਪੁਸ਼ ਅਪਸ ਕਰ ਲਏ, ਸਿਟ ਅਪਸ ਕਰ ਲਏ, ਹੋਰ ਜਿਮ ਜਾਣਾ ਸ਼ੁਰੂ ਕੀਤਾ for the first time in my life.
ਨਹੀਂ ਸੀ, ਹਾਂਜੀ। ਹੂੰ।
ਉਹਦੇ ਬਾਅਦ ਜਦ ਭਰਤੀ ਹੋ ਗਏ, ਦਾ ਰੈਸਟ ਜਿਹੜਾ ਕਹਿੰਦੇ is history. 13 ਸਾਲ ਹੋ ਗਏ ਹੁਣ ਮੈਂ ਮੈਰਾਥਨਸ ਆਪ ਭੱਜਦੀ ਹਾਂ, ultra marathon, Spartan race, weight lifting, ਜਿਹੜਾ ਕੁਛ ਲਾਈਕ ਆਮ ਲੋਕਲ ਜਿਮਸ ਹੁੰਦੀ ਆ, ਤਾਂ ਇੱਕਦਮ ਹੀ ਲਾਈਫ ਸਟਾਈਲ ਚੇਂਜ ਹੋ ਗਿਆ।
ਹੂੰ, ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਅੱਜ ਦੇ ਇਸ ਸ਼ੋਅ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇੱਕ ਅਜਿਹੀ ਮਿਸਾਲ ਦੇ ਬਾਰੇ ਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਕੰਮਾਂ ਦੇ ਬਾਰੇ ਤੇ ਉਹਨਾਂ ਵੱਲੋਂ ਜਿਹੜੀ ਇਸ ਵੇਲੇ ਮੋਟੀਵੇਸ਼ਨ ਕੀਤਾ ਜਾ ਰਿਹਾ ਜਿਹੜਾ ਲੋਕਾਂ ਨੂੰ ਵੱਖ-ਵੱਖ ਤਰ੍ਹਾਂ ਦੇ ਐਡਵੈਂਚਰ ਕਰਨ ਦੇ ਲਈ ਜਾਂ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਕਰੀਅਰ ਚੁਣਨ ਦੇ ਲਈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅੱਜ ਦਾ ਇਹ ਪ੍ਰੋਗਰਾਮ ਆਪਣੇ ਲਈ ਇਸ ਕਰਕੇ ਖਾਸ ਆ ਕਿਉਂਕਿ ਆਪਾਂ ਸਾਰੇ ਇਮੀਗ੍ਰੈਂਟ ਆ ਤੇ ਇਸ ਮੁਲਕ ਦੇ ਵਿੱਚ ਆਏ ਹਾਂ ਤਰੱਕੀ ਦੇ ਲਈ, ਇਸ ਮੁਲਕ ਦੇ ਵਿੱਚ ਆਏ ਹਾਂ ਇੱਕ ਚੰਗੀ ਜ਼ਿੰਦਗੀ ਜਿਉਣ ਦੇ ਲਈ, ਇੱਕ ਉਹ ਜ਼ਿੰਦਗੀ ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹਿੜਕ ਝਿੜਕ ਨਾ ਹੋਵੇ ਤੇ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਾ ਝੱਲਣਾ ਪਵੇ, ਭਾਵੇਂ ਉਹ ਫਾਈਨੈਂਸ਼ੀਅਲੀ ਹੋਵੇ ਤੇ ਭਾਵੇਂ ਉਹ ਸੋਸ਼ਲੀ ਹੋਵੇ। ਇੱਕ ਆਜ਼ਾਦੀ ਮਾਣਨ ਦੇ ਲਈ ਆਪਾਂ ਸੱਤ ਸਮੁੰਦਰਾਂ ਪਾਰ ਆਏ ਹਾਂ। ਇਹਨਾਂ ਮੁਲਕਾਂ ਦੇ ਵਿੱਚ ਆ ਕੇ ਆਪਾਂ ਤਰ੍ਹਾਂ ਤਰ੍ਹਾਂ ਦੇ ਕਾਰੋਬਾਰ ਕੀਤੇ, ਪਰ ਅੱਜ ਪੰਜਾਬ ਦੀ ਇੱਕ ਅਜਿਹੀ ਧੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਜਿਹੜੀ ਇੱਧਰ ਆਈ ਤੇ ਉਸ ਨੇ ਇੱਕ ਵੱਖਰੀ ਤਰ੍ਹਾਂ ਦਾ ਜਿਗਰੇ ਵਾਲਾ ਜਾਂ ਕਹਿ ਦਈਏ ਕਿ ਦੂਜਿਆਂ ਦੀ ਰਾਖੀ ਕਰਨ ਵਾਲਾ ਇੱਕ ਪ੍ਰੋਫੈਸ਼ਨ ਚੁਣਿਆ ਤੇ ਉਸ ਪ੍ਰੋਫੈਸ਼ਨ ਦੇ ਤਹਿਤ ਹੁਣ ਉਹ ਦੂਜਿਆਂ ਨੂੰ ਮੋਟੀਵੇਟ ਕਰ ਰਹੇ ਨੇ। ਜੀ ਹਾਂ, ਆਪਣੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਜੁੜਨਗੇ ਕਮਲਪ੍ਰੀਤ kaur ਗਿੱਲ ਜੀ, ਜਿਹੜੇ ਕੈਪਟਨ ਨੇ ਯੂਨਾਈਟਿਡ ਸਟੇਟਸ ਆਰਮੀ ਦੇ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕਮਲਪ੍ਰੀਤ ਜੀ, ਤੁਹਾਡਾ ਸਵਾਗਤ ਹੈ ਜੀ Punjabi Radio USA ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you for having me.
ਜੀ, ਤੁਸੀਂ ਇਸ ਟਾਈਮ ਯੂਐਸ ਆਰਮੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹੋ। ਜੇ ਆਪਾਂ ਇੱਥੋਂ ਹੀ ਸ਼ੁਰੂ ਕਰ ਲਈਏ ਵੀ ਕਿੰਨੀ ਉਮਰ ਦੇ ਵਿੱਚ ਤੁਸੀਂ ਅਮਰੀਕਾ ਆਏ ਸੀਗੇ ਤੇ ਉਸ ਤੋਂ ਬਾਅਦ ਕਿਵੇਂ ਤੁਹਾਨੂੰ ਕਿਹੜੀ ਚੀਜ਼ ਨੇ ਪ੍ਰੇਰਿਤ ਕੀਤਾ ਵੀ ਮੈਂ ਦੂਜੇ ਜਿਹੜੇ ਕਰੀਅਰ ਨੇ, ਦੂਜੇ ਜਿਹੜੇ ਪ੍ਰੋਫੈਸ਼ਨ ਨੇ, ਉਹਨਾਂ ਦੇ ਵਿੱਚ ਜਾਣ ਦੇ ਨਾਲੋਂ ਤੁਸੀਂ ਆਰਮੀ ਨੂੰ ਤਰਜੀਹ ਦਿੱਤੀ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਰੀਕਾ ਇੰਡੀਆ ਤੋਂ 16 ਸਾਲ ਦੀ ਉਮਰ 'ਚ ਆਈ ਸੀ। ਮੈਂ 11ਵੀਂ ਕਲਾਸ 'ਚ ਸੀਗੀ ਤੇ ਇੱਧਰ ਆ ਕੇ California ਮੇਰੇ ਪੇਰੈਂਟਸ ਸੀਗੇ ਤੇ ਅਸੀਂ ਆਏ ਇੱਧਰ, ਹਾਈ ਸਕੂਲ ਫਿਨਿਸ਼ ਕੀਤਾ ਜੀ, ਕਮਿਊਨਿਟੀ ਕਾਲਜ ਐਨਰੋਲ ਕੀਤਾ, ਸੈਨ ਵਾਕੀਨ ਡੈਲਟਾ ਕਾਲਜ ਇੱਧਰ ਸਟਾਕਟਨ 'ਚ ਹੈ।
ਹੂੰ, ਹੂੰ। ਹੂੰ, ਹੂੰ। ਜੀ।
ਉਹਦੇ ਬਾਅਦ CSU ਸਟੈਨਿਸਲॉस 'ਚ ਬੈਚਲਰਸ ਡਿਗਰੀ ਰਿਸੀਵ ਕੀਤੀ ਤੇ ਮੇਰਾ ਹਮੇਸ਼ਾ ਲਾਈਫ 'ਚ ਗੋਲ ਸੀਗਾ ਕਿ ਆਰਮੀ ਕਿਸੇ ਫਾਰਮ 'ਚ ਜੁਆਇਨ ਕਰਨਾ।
ਹੂੰ, ਹੂੰ।
ਮੇਰੇ ਨਾਨਾ ਜੀ ਇੰਡੀਆ ਦੀ ਆਰਮੀ 'ਚ ਸੀਗੇ ਤੇ ਉਹ ਮੈਨੂੰ ਬਹੁਤ ਇਨਸਪਾਇਰ ਕਰਿਆ ਉਹਨਾਂ ਨੇ ਪੂਰੀ ਉਮਰ।
ਠੀਕ ਹੈ। ਹੂੰ, ਹੂੰ।
ਤੇ ਕਾਲਜ ਗ੍ਰੈਜੂਏਟ ਹੋਣ ਤੋਂ ਬਾਅਦ ਮੇਰਾ ਬਸ ਇੱਕ ਹੀ ਮਕਸਦ ਸੀ ਕਿ US army join ਕਰਨੀ ਆ ਤੇ ਮੈਂ ਇੱਧਰੋਂ ਮੋਡੈਸਟੋ ਜਿਹੜਾ ਆਰਮੀ ਰਿਕਰੂਟਿੰਗ ਸਟੇਸ਼ਨ ਆ, ਉੱਧਰੋਂ ਜੁਆਇਨ ਕੀਤਾ ਸੀ ਜੀ 2012 ਚ।
2012 ਦੇ ਵਿੱਚ।
ਹਾਂਜੀ, ਤੇ ਮੈਂ 22 ਸਾਲ ਦੀ ਸੀਗੀ।
ਤੇ ਤੁਸੀਂ
ਹਾਂਜੀ।
ਤੁਸੀਂ 22 ਸਾਲ ਦੀ ਉਮਰ ਦੇ ਵਿੱਚ ਯੂਐਸ ਆਰਮੀ ਨੂੰ ਜੁਆਇਨ ਕੀਤਾ। ਤੁਸੀਂ ਪੰਜਾਬ ਦੇ ਵਿੱਚ ਆਪਣੇ ਪਿਛੋਕੜ ਬਾਰੇ ਦੱਸ ਸਕਦੇ ਹੋ ਕਿ ਕਿਹੜੇ ਜ਼ਿਲ੍ਹੇ ਤੋਂ ਆਉਂਦੇ ਹੋ ਤੁਸੀਂ?
ਹਾਂਜੀ ਜੀ, ਮੇਰੇ ਮੰਮੀ, ਮੇਰੇ ਨਾਨੀ ਜੀ ਬਠਿੰਡਾ ਤੋਂ ਹੈ ਤੇ ਮੇਰੇ ਪਾਪਾ ਰੋਪੜ ਤੋਂ, ਤੇ ਅਸੀਂ ਚੰਡੀਗੜ੍ਹ ਰਹੇ ਸੀ।
ਹੂੰ, ਹੂੰ।
ਮੇਰੇ ਪਾਪਾ ਵੀ ਏਅਰ ਫੋਰਸ 'ਚ ਸੀਗੇ ਤੇ ਅਸੀਂ ਨਾਰਥ ਇੰਡੀਆ ਆਫ ਕੋਰਸ ਤੇ ਗੁਜਰਾਤ ਤੇ ਈਸਟ, ਜਦੋਂ ਮੈਂ ਛੋਟੀ ਸੀਗੀ ਮੈਨੂੰ ਤਾਂ ਯਾਦ ਨਹੀਂ, ਪਰ ਇੱਧਰ ਉੱਧਰ ਰਹੇ ਨੇ ਤੇ ਐਕਸਪੀਰੀਅੰਸ ਸੀਗਾ ਮਿਲਟਰੀ ਦੇ ਨਾਲ ਤੇ ਨਾਨਾ ਜੀ ਦਾ ਐਕਸਪੀਰੀਅੰਸ, ਨਾਨਾ ਜੀ ਨੇ ਬਹੁਤ ਇਨਫਲੂਐਂਸ ਕੀਤਾ ਮੈਨੂੰ ਤੇ ਉਹਨਾਂ ਦਾ ਇੰਪੈਕਟ ਬਹੁਤ ਹੈ ਤੇ ਮੈਂ ਉਹਨਾਂ ਦੀ ਫੈਮਿਲੀ ਟ੍ਰੈਡੀਸ਼ਨ ਅੱਗੇ ਕਰਨ ਲਈ ਆਪ ਹੀ ਆਰਮੀ ਜੁਆਇਨ ਕਰਨਾ ਚਾਹੁੰਦੀ ਸੀ।
ਹੂੰ, ਹੂੰ। ਹਾਂਜੀ, ਤੁਹਾਡੇ ਨਾਨਾ ਜੀ ਸੀ, ਫਿਰ ਸੈਕਿੰਡ ਜਨਰੇਸ਼ਨ ਤੁਹਾਡੇ ਪਿਤਾ ਜੀ ਤੇ ਹੁਣ ਤੁਸੀਂ ਵੀ ਆਰਮੀ ਦੇ ਵਿੱਚ ਹੋ। ਕਿਵੇਂ ਸ਼ੁਰੂਆਤ ਹੋਈ? ਕਿਵੇਂ ਮਤਲਬ ਲੱਗਿਆ ਵੀ ਹੁਣ ਇੱਥੋਂ ਸ਼ੁਰੂਆਤ ਕਰਨੀ ਹੈ ਜਾਂ ਇੱਧਰ ਆ ਕੇ ਕਈ ਵਾਰੀ ਆਪਾਂ ਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਦਾ, ਕਿਵੇਂ ਇੰਟਰਨੈਟ ਦੇ ਉੱਤੇ ਰਿਸਰਚ ਕੀਤੀ ਜਾਂ ਫਿਰ ਕਿਸੇ ਨਾਲ ਇਸ ਤਰ੍ਹਾਂ ਹੀ ਰੈਫਰੈਂਸ ਦੇ ਵਿੱਚੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਸ਼ੁਰੂਆਤ ਕੀਤੀ ਜਾ ਸਕਦੀ ਹੈ?
ਹਾਂਜੀ ਜੀ, ਤਾਂ ਇੰਟਰਨੈਟ ਦਾ ਇੰਨਾ, ਈਵਨ ਦੋ 2012 ਚ ਇੰਟਰਨੈਟ ਸੀਗਾ, ਪਰ ਇੰਨਾ ਨਹੀਂ ਸੀ ਸਕੋਪ।
ਮੈਂ ਆਰਮੀ ਰਿਕਰੂਟਿੰਗ ਸਟੇਸ਼ਨ ਗਈ ਸੀ ਜੀ ਤੇ ਮੋਡੈਸਟੋ ਵਾਲਿਆਂ ਨੇ ਮੇਰਾ ਬਹੁਤ ਧਿਆਨ ਰੱਖਿਆ। ਸਟੈਨਿਸਲॉਸ ਕਾਉਂਟੀ 'ਚ ਹੈ ਮੋਡੈਸਟੋ, ਤੇ ਉਹਨਾਂ ਦੇ ਨਾਲ ਮੈਨੂੰ ਕਰੀਬ 30-40 ਪਾਉਂਡ weight ਘਟਾਉਣਾ ਪਿਆ ਕਿਉਂਕਿ ਮੈਥੋਂ ਭੱਜਿਆ ਨਹੀਂ ਜਾਂਦਾ ਸੀ। ਮੈਂ ਕਦੇ ਭੱਜੀ ਨਹੀਂ ਸੀ ਆਰਮੀ 'ਚ, ਕੋਈ ਐਕਟੀਵਿਟੀ, ਫਿਜ਼ੀਕਲ ਐਕਟੀਵਿਟੀ ਨਹੀਂ ਕੀਤੀ ਸੀ।
ਠੀਕ ਹੈ।
ਤਾਂ ਤਕਰੀਬਨ 6 ਮਹੀਨੇ ਮੈਂ ਆਪਦਾ weight ਘਟਾਉਂਦੀ ਰਹੀ, ਭੱਜਣਾ ਸ਼ੁਰੂ ਕੀਤਾ ਐਂਡ ਹੋਰ ਜਿਹੜੀ ਫਿਜ਼ੀਕਲ ਐਕਟੀਵਿਟੀਜ਼ ਹੁੰਦੀਆਂ, ਜਿਵੇਂ ਪੁਸ਼ ਅਪਸ ਕਰ ਲਏ, ਸਿਟ ਅਪਸ ਕਰ ਲਏ, ਹੋਰ ਜਿਮ ਜਾਣਾ ਸ਼ੁਰੂ ਕੀਤਾ for the first time in my life.
ਨਹੀਂ ਸੀ, ਹਾਂਜੀ।
And ਉਹਦੇ ਬਾਅਦ ਜਦ ਭਰਤੀ ਹੋ ਗਏ, ਦਾ ਰੈਸਟ ਜਿਹੜਾ ਕਹਿੰਦੇ is history. 13 ਸਾਲ ਹੋ ਗਏ, ਹੁਣ ਮੈਂ ਮੈਰਾਥਨਸ ਆਪ ਭੱਜਦੀ ਹਾਂ, ultra marathons, Spartan race, weight lifting, ਜਿਹੜਾ ਕੁਝ ਲਾਈਕ ਆਮ ਲੋਕਲ ਜਿਮਸ ਹੁੰਦੀ ਆ, ਤਾਂ ਇੱਕਦਮ ਹੀ ਲਾਈਫ ਸਟਾਈਲ ਚੇਂਜ ਹੋ ਗਿਆ।
ਜੀ। ਤੇ ਹੁਣ ਤੁਸੀਂ ਮਤਲਬ ਹੌਲੀ-ਹੌਲੀ ਅੱਗੇ ਵੀ ਤੁਸੀਂ ਆਰਮੀ ਦੇ ਵਿੱਚ ਜਦੋਂ ਭਰਤੀ ਹੋ ਗਏ ਸੀ, ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ ਸੀ, ਉਸ ਤੋਂ ਬਾਅਦ ਵੀ ਪੜ੍ਹਨਾ ਜਾਂ ਵੱਖ-ਵੱਖ ਤਰ੍ਹਾਂ ਦੇ ਕੋਰਸਿਸ ਜਾਰੀ ਰੱਖੇ? ਕਿਉਂਕਿ ਅੱਜ ਮੈਂ ਤੁਹਾਡੀ ਗੱਲਬਾਤ ਕਰਾਂ ਤਾਂ ਤੁਸੀਂ ਕੈਪਟਨ ਹੋ ਯੂਨਾਈਟਿਡ ਸਟੇਟਸ ਆਰਮੀ ਦੇ ਵਿੱਚ।
ਹਾਂਜੀ ਜੀ, ਤਾਂ ਜੀ ਜਦ ਮੈਂ ਜੁਆਇਨ ਕੀਤਾ ਸੀ, ਆਫ ਕੋਰਸ ਮੇਰੇ ਕੋਲ ਬੈਚਲਰਸ ਡਿਗਰੀ ਸੀ ਤੇ ਮੈਂ ਐਨਲਿਸਟਡ ਜਿਹੜਾ ਕਹਿੰਦੇ ਨੇ ਸਿਪਾਹੀ ਇੰਡੀਆ 'ਚ, ਉਵੇਂ ਮੈਂ ਆਈ ਸੀਗੀ ਕਿਉਂਕਿ ਮੈਂ ਅਫਸਰ ਲਈ ਅਪਲਾਈ ਕੀਤਾ ਸੀ ਪਰ ਮੇਰਾ ਸਿਲੈਕਸ਼ਨ ਹੋਇਆ ਨਹੀਂ, ਰਾਈਟ? ਕਿਉਂਕਿ ਮੈਂ ਫਿਜ਼ੀਕਲੀ ਇੰਨੀ ਫਿਟ ਨਹੀਂ ਸੀ, ਅਫਸਰ ਲਈ ਤਾਂ ਬਹੁਤ ਹਾਈ ਸਟੈਂਡਰਡ ਹੁੰਦਾ। ਤਾਂ ਐਨਲਿਸਟਡ ਆਈ ਸੀ ਮੈਂ, 4 ਸਾਲ ਐਨਲਿਸਟਡ ਰਹੀ, ਉਹਦੇ ਬਾਅਦ ਮੈਂ ਅਫਸਰ ਬਣੀ। ਹੁਣ ਮੈਨੂੰ 10 ਸਾਲ ਹੋ ਗਏ ਅਫਸਰ ਬਣੀ ਨੂੰ। ਤਾਂ ਮੈਂ ਆਫੀਸਰ ਕੈਂਡੀਡੇਟ ਸਕੂਲ ਪ੍ਰੋਗਰਾਮ ਹੁੰਦਾ, 90 ਦਿਨਾਂ 'ਚ ਸੈਕੰਡ ਲੈਫਟੀਨੈਂਟ ਕਮਿਸ਼ਨ ਹੋ ਜਾਂਦੇ ਨੇ, ਤੇ ਉਹ ਮੈਂ ਫੋਰਟ ਬੈਨਿੰਗ ਜਾਰਜੀਆ ਕੀਤਾ ਕੋਰਸ। ਉਹਦੇ ਬਾਅਦ ਮੈਂ ਆਪਦੀ ਐਜੂਕੇਸ਼ਨ ਜਾਰੀ ਰੱਖੀ। ਆਰਮੀ ਪੇ ਕਰਦੀ ਹੈ $4,500 ਹਰ ਬੰਦੇ ਨੂੰ ਜਿਹੜਾ ਐਕਟਿਵ ਡਿਊਟੀ ਆਰਮੀ 'ਚ ਭਰਤੀ ਹੁੰਦਾ ਹਰ ਸਾਲ ਲਈ, ਅਫਸਰ ਐਨਲਿਸਟਡ। ਜਿਹੜਾ ਮਰਜ਼ੀ ਕੋਰਸ 'ਚੋਂ ਪੈਸਾ ਯੂਜ਼ ਕਰ ਲਓ, ਰਾਈਟ? ਤੁਸੀਂ ਆਰਮੀ ਨੇ ਮੇਰੀ ਮਾਸਟਰਸ ਲਈ ਪੇ ਕੀਤਾ, ਹੁਣ ਮੈਂ ਡਾਕਟਰੇਟ ਲੈ ਰਹੀ ਹਾਂ। ਆਰਮੀ ਤੋਂ ਮੈਂ ਅੰਡਰ ਗ੍ਰੈਜੂਏਟ ਸਰਟੀਫਿਕੇਟ ਵੀ ਕਰ ਰਹੀ ਹਾਂ ਤੇ ਆਰਮੀ ਕ੍ਰੈਡੈਂਸ਼ੀਅਲ ਜਿਹੜੇ ਹੁੰਦੇ ਨੇ ਉਹਨਾਂ ਦੇ ਵੀ ਪੈਸੇ ਦਿੰਦੀ ਆ ਆਰਮੀ ਨੇ। ਮੈਨੂੰ ਇੱਕ ਵੀ ਪੈਸਾ ਨਹੀਂ ਖਰਚਣਾ ਪਿਆ ਆਰਮੀ 'ਚ ਲਈ ਪੜ੍ਹਾਈ ਕਰਨ ਲਈ। ਐਂਡ ਆਰਮੀ ਪ੍ਰਮੋਟ ਕਰਦੀ ਹੈ ਜੀ ਕਿ ਤੁਸੀਂ ਪੜ੍ਹਾਈ ਕਰੋ, ਤੇ ਜਿਹੜੇ ਕੋਈ ਵੀ ਇੰਟਰਸਟਿਡ ਹੈ, ਜਿਹੜੇ ਐਨਲਿਸਟ ਹੁੰਦੇ ਨੇ ਆਰਮੀ ਤੇ, ਉਹ ਟ੍ਰੇਨਿੰਗ ਕਰਨ ਤੋਂ ਅਗਲੇ ਦਿਨ ਹੀ ਕਾਲਜ ਐਨਰੋਲ ਹੋ ਸਕਦੇ ਤੇ ਆਰਮੀ ਉਹਨਾਂ ਦੀ ਪੜ੍ਹਾਈ ਲਈ ਪੇ ਕਰੂ ਬਿਨਾਂ, ਤੇ ਜਿਹੜਾ ਫ੍ਰੀ ਮਨੀ ਕਹਿੰਦੇ ਉਹ ਆ।
ਠੀਕ ਹੈ। ਤੇ ਆਰਮੀ ਦੇ ਵਿੱਚ ਸਰਵ ਕਰਦੇ ਤੁਸੀਂ ਵੱਖ-ਵੱਖ ਮੁਲਕਾਂ ਦੇ ਵਿੱਚ, ਕਿਉਂਕਿ ਯੂਐਸ ਆਰਮੀ ਤਾਂ ਬਹੁਤ ਮੁਲਕਾਂ ਦੇ ਵਿੱਚ ਆਪਰੇਸ਼ਨ ਚੱਲਦੇ ਨੇ, ਉੱਥੇ ਵੀ ਜਾਣ ਦਾ ਮੌਕਾ ਮਿਲਿਆ?
ਹਾਂਜੀ ਜੀ, ਮੇਰੀ ਪਹਿਲੀ ਅਸਾਈਨਮੈਂਟ ਜਿਹੜੀ ਸੀ ਉਹ ਸੀ ਹਵਾਈ। ਕਦੇ ਮੈਂ ਸੋਚਿਆ ਹੀ ਨਹੀਂ ਸੀ ਕਿ ਮੈਨੂੰ ਮੌਕਾ ਮਿਲੂ ਉੱਧਰ ਰਹਿਣ ਦਾ। ਉਹਦੇ ਬਾਅਦ ਕੋਰੀਆ ਮੈਂ ਦੋ ਵਾਰ ਗਈ ਹਾਂ ਤੇ ਹੁਣੇ ਹੁਣੇ ਮੈਂ ਜਰਮਨੀ ਤੋਂ ਵਾਪਸ ਆਈ ਹਾਂ। ਤਾਂ ਉੱਧਰ ਜਰਮਨੀ ਰਹਿ ਕੇ ਬਹੁਤ ਮੁਲਕਾਂ ਨਾਲ ਟ੍ਰੇਨਿੰਗ ਕੀਤੀ, ਕੋਈ ਖਤਰਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਯੂਰਪ ਐਂਡ ਉਹਦੇ ਬਾਅਦ ਜਰਮਨੀ ਹੁੰਦੇ ਹੁੰਦੇ ਮੈਨੂੰ ਮਿਡਲ ਈਸਟ ਵੀ ਭੇਜਤਾ, ਤਾਂ ਮੈਂ ਕਟਰ ਵੀ ਰਹਿ ਕੇ ਆਈ ਹਾਂ। ਤੇ ਵਾਪਸ Germany and then now I'm back here. ਤੇ ਅਮਰੀਕਾ ਦੇ ਵਿੱਚ ਹੀ ਟੈਕਸਸ, ਓਕਲਾਹੋਮਾ, ਫੋਰਟ ਬੈਨਿੰਗ ਐਂਡ ਹੁਣ California 'ਚ ਮੈਂ ਹੈ। ਐਂਡ ਮੇਰੀ ਬ੍ਰਾਂਚ ਜਿਹੜੀ ਹੈ ਉਹ ਹੈਗੀ ਫੀਲਡ ਆਰਟਿਲਰੀ, ਤੇ ਜਿਹੜੇ ਬੜੇ ਜਿਹੇ ਗੋਲਾ ਬਾਰੂਦ ਹੁੰਦੇ ਆ।
ਹੂੰ, ਹੂੰ।
ਐਂਡ I have, ਮੈਂ ਕਦੇ ਡਿਪਲੋਏ ਨਹੀਂ ਕੀਤਾ, ਪਰ ਟ੍ਰੇਨਿੰਗ ਬਹੁਤ ਕੀਤੀ ਹੈ ਫੀਲਡ 'ਚ, ਬਹੁਤ ਟ੍ਰੇਨਿੰਗ ਹੈ। ਤੋ ਕੋਈ ਘਬਰਾਉਣ
ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਲਚਰਲ ਜਿਹੜੇ ਨੇ ਉਹਨਾਂ ਦੇ ਕੋਲੋਂ ਰੂਬਰੂ ਉਹਨਾਂ ਨੂੰ ਜਾਣਨ ਦਾ ਮੌਕਾ ਮਿਲਿਆ।
ਹਾਂਜੀ, ਬਹੁਤ ਜੀ, ਆਰਮੀ ਬਹੁਤ ਡਾਈਵਰਸ ਹੈ, ਬਹੁਤ ਲੋਕੀ ਨੇ ਹਰ ਦੁਨੀਆ ਦੇ ਕੋਨੇ ਤੋਂ ਆਰਮੀ 'ਚ। ਅਮਰੀਕਾ ਹੀ ਬਹੁਤ ਡਾਈਵਰਸ ਹੈ ਤੇ ਬਹੁਤ ਮੈਂ ਇੰਜੋਏ ਕੀਤਾ।
ਤੇ Punjabi ਨੌਜਵਾਨ ਜਿਹੜੇ ਮੁੰਡੇ ਕੁੜੀਆਂ ਨੇ ਉਹ ਘੱਟ ਆ ਰਹੇ ਨੇ, ਕਈਆਂ ਨੂੰ ਇਹ ਵੀ ਲੱਗਦਾ ਵੀ ਸ਼ਾਇਦ ਕੋਈ ਧਾਰਮਿਕ ਜਿਹੜੇ ਕਿਸੇ ਤਰ੍ਹਾਂ ਦੀ ਕੋਈ ਪਾਬੰਦੀਆਂ ਨਾ ਹੋਣ, ਕਈ ਕੇਸ ਵੀ ਰੱਖਦੇ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਮੇਰੇ ਖਿਆਲ ਦੇ ਨਾਲ ਅਫੀਸ਼ੀਅਲ ਵੀ ਕਈ ਐਲਾਨ ਹੋ ਚੁੱਕੇ ਨੇ ਵੀ ਤੁਸੀਂ ਆਪਣੀ ਜਿਹੜੀ ਧਾਰਮਿਕ ਮਰਿਆਦਾ ਉਹਨੂੰ ਬਰਕਰਾਰ ਰੱਖ ਸਕਦੇ ਹੋ।
ਹਾਂਜੀ ਜੀ, ਕੋਈ ਬਾਲ ਕੱਟਣ ਦੀ ਕੋਈ ਉਹ ਜ਼ਰੂਰੀ ਨਹੀਂ ਹੈ, ਰਿਲੀਜੀਅਸ ਐਗਜ਼ੈਂਪਸ਼ਨਸ ਹੈਗੀਆਂ ਆਰਮੀ ਰਿਕਰੂਟਰ ਲਈ ਤੇ ਉਹ ਦੱਸਣਗੇ ਤੁਹਾਨੂੰ ਬਾਲ ਸ਼ੇਵ ਕਰਨ ਦੀ ਜ਼ਰੂਰਤ ਨਹੀਂ, ਦਾੜੀ ਰੱਖ ਸਕਦੇ ਨੇ, ਬਾਲ ਰੱਖ ਸਕਦੇ ਨੇ, ਪੱਗ ਰੱਖ ਸਕਦੇ ਨੇ।
ਹੂੰ।
ਜਿਹੜੀ ਯੂਨੀਫਾਰਮ ਦੇ ਕੋਡ ਦੇ ਹੈ ਪਗੜੀ, ਉਹ ਪਗੜੀ ਪਾਉਣੀ ਹੈ ਯੂਨੀਫਾਰਮ ਦੇ ਨਾਲ, ਕਾਲੀ ਜੇ ਕੈਮੋ ਪ੍ਰਿੰਟ ਜਿਹੜੀ ਜੀ ਮੇਰੀ ਯੂਨੀਫਾਰਮ ਹੈ ਜਾਂ ਓਲਿਵ ਗ੍ਰੀਨ ਜਿਹੜਾ ਕਲਰ ਹੁੰਦਾ।
ਹਾਂਜੀ।
ਤੇ ਸੇਮ ਉਹੀ ਗੱਲ ਹੈ ਕੁੜੀਆਂ ਨਾਲ ਹੀ। ਤੇ ਇੱਧਰ ਸਟਾਕਟਰ ਮੇਰੇ ਕੋਲ ਹੈਗੇ ਨੇ ਕੁਝ ਐਪਲੀਕੈਂਟਸ ਜਿਹੜੇ ਕਿ ਪੀਟੀ ਕਰਨ ਆਉਂਦੇ ਨੇ, ਪੀਟੀ ਮੀਨਿੰਗ ਫਿਜ਼ੀਕਲ ਟ੍ਰੇਨਿੰਗ ਕਰਨ ਆਉਂਦੇ ਨੇ, ਤਾਂ ਕਿ ਜਦ ਉਹਨਾਂ ਦਾ ਪੇਪਰ ਵਰਕ ਪੁਸ਼ ਹੋ ਜੇ ਫਿਰ ਉਹ ਆਰਮੀ 'ਚ ਭਰਤੀ ਹੋ ਜਾਣ। ਤੇ ਵੀ ਅਸੀਂ ਫ੍ਰੀ ਦੀ ਪੀਟੀ ਕਰਾਉਂਦੇ ਨੇ ਨਾਲ ਸਾਡੇ, ਜਸਟ ਟੂ ਇਨਸਪਾਇਰ ਦੂਜੇ ਲੋਕਾਂ ਨੂੰ। ਐਂਡ ਉਹਨਾਂ ਨੂੰ ਇਹੀ ਕਹਿੰਦੇ ਨੇ ਕਿ ਰਿਲੀਜੀਅਸ ਐਗਜ਼ੈਂਪਸ਼ਨਸ ਨੇ ਤੇ ਕੋਈ ਤੁਹਾਨੂੰ ਆਪਦੇ ਆਪ ਨੂੰ ਸੈਕਰੀਫਾਈਸ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਆਪਦੇ ਆਪ ਆਇਡੈਂਟੀਟੀ ਮੇਨਟੇਨ ਕਰ ਸਕਦੇ ਹੋ ਆਰਮੀ 'ਚ।
ਜੀ, ਜੀ। ਤੇ ਇਹਦੇ ਨਾਲ-ਨਾਲ ਤੁਸੀਂ ਕਮਲਪ੍ਰੀਤ ਜੀ ਹੋਰ ਕੀ ਅਨੁਭਵ ਕੀਤਾ, ਤੁਸੀਂ ਹੋਰ ਕੀ ਤਜਰਬੇ ਕੀਤੇ? ਕਿਉਂਕਿ ਆਪਣੇ ਜਿਹੜੇ ਲੋਕ ਨੇ, ਖਾਸ ਕਰਕੇ ਜਿਹੜੇ ਇਮੀਗ੍ਰੈਂਟ ਨੇ, ਉਹਨਾਂ ਦੇ US army ਦੇ ਵਿੱਚ ਜਾਣ ਦਾ ਉਹਨਾਂ ਦਾ ਸਬੱਬ ਘੱਟ ਬਣਦਾ ਜਾਂ ਉਹਨਾਂ ਨੂੰ ਮੌਕੇ ਕਹਿ ਲਓ ਜਾਂ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਘੱਟ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਜੀ, ਮੇਰਾ ਇੱਕ ਹੀ ਮੈਸੇਜ ਹੈ ਕਿ ਇਹ ਬਹੁਤ ਚੰਗਾ ਐਡਵੈਂਚਰ ਹੈ। US army ਮੇਰੇ ਲਈ ਬਹੁਤ ਚੰਗੀ ਰਹੀ ਹੈ, ਬਹੁਤ ਮੈਨੂੰ ਓਪਰਚੁਨਿਟੀਜ਼ ਜਿਹੜੀ ਕਿ ਕਦੇ ਮੈਂ ਸਿਵਲ 'ਚ ਸੋਚ ਵੀ ਨਹੀਂ ਸਕਦੀ ਸੀ। ਲਾਈਕ ਮੈਂ ਸੱਚੀ ਗੱਲ ਕਹਾਂਗੀ, ਮੈਂ ਇੱਕ ਕੁੜੀ ਹਾਂ, ਰਾਈਟ?
ਹੂੰ।
ਤੁਸੀਂ ਲਾਈਕ ਆਪਦੇ ਪੇਰੈਂਟਸ ਮੁੰਡਿਆਂ ਨੂੰ ਤਾਂ ਛੂਟ ਦਿੰਦੇ ਨੇ, ਕੁੜੀਆਂ ਨੂੰ ਵੀ ਲਾਈਕ ਆਪਦੇ ਜਾਣ ਦਿਓ, ਟਰਸਟ ਰੱਖਿਓ ਉਹਨਾਂ 'ਚ ਕਿ ਉਹ ਸਹੀ ਡਿਸੀਜਨ ਲੈਣਗੇ। ਆਰਮੀ ਬਹੁਤ ਅੱਛਾ ਚੈਨਲ ਹੈ ਜਿਹੜੇ ਕਿ ਤੁਸੀਂ ਆਪਦੇ ਬੱਚਿਆਂ ਨੂੰ ਸੈਂਡ ਕਰ ਸਕਦੇ ਹੋ ਤੇ ਉਹ ਜਿਹੜਾ ਕਹਿੰਦੇ ਨੇ ਮੈਚੁਰ ਵੀ ਹੋ ਜਾਣਗੇ, ਉਹਨਾਂ ਨੂੰ ਤਜਰਬਾ ਵੀ ਆ ਜਾਊਗਾ, ਫ੍ਰੀ ਦਾ ਆਉਂਦਾ ਐਕਸਪੀਰੀਅੰਸ ਆਊ, ਲਾਈਫ ਐਕਸਪੀਰੀਅੰਸ ਆਊ।
ਹੂੰ।
ਆਪਦੇ ਬੱਚਿਆਂ ਨੂੰ ਲਾਈਕ ਤੁਸੀਂ ਪਰ ਦਿਓ ਤਾਂ ਕਿ ਉਹ ਉੜ ਸਕਣ ਤੇ ਉਹਨਾਂ ਨੂੰ ਐਕਸਪੀਰੀਅੰਸ ਹੋ ਐਂਡ ਉਹ ਤੁਹਾਡੇ ਕੋਲ ਜ਼ਰੂਰ ਵਾਪਸ ਆਉਣਗੇ, ਕਿਉਂਕਿ ਜਦ ਤੁਸੀਂ ਘਰ ਤੋਂ ਦੂਰ ਜਾਂਦੇ ਹੋ ਤੁਹਾਨੂੰ ਯਾਦ ਆਉਂਦੀ ਹੈ, ਅਪਰੀਸ਼ੀਏਸ਼ਨ ਹੋਰ ਵੀ ਹੁੰਦੀ ਹੈ ਆਪਦੇ ਪੇਰੈਂਟਸ ਲਈ, ਆਪਦੀ ਕਲਚਰ ਲਈ, ਆਪਦੇ ਆਪਾਂ ਕਿੱਧਰੋਂ ਆਉਂਦੇ।
ਹੂੰ, ਹੂੰ। ਜੀ।
ਤੇ ਮੈਂ ਜਸਟ ਇਹ ਕਹਾਂਗੀ ਕਿ ਕੁਝ ਸੈਕਰੀਫਾਈਸ ਨਹੀਂ ਹੁੰਦਾ। If anything, ਮੈਂ ਜ਼ਿਆਦਾ ਧਾਰਮਿਕ ਬਣ ਗਈ ਆਰਮੀ 'ਚ ਆ ਕੇ, ਮੈਂ ਜ਼ਿਆਦਾ ਪੂਜਾ ਪਾਠ ਕਰਨ ਲੱਗੀ।
ਜੀ।
ਜਾਣ ਤੋਂ ਪਹਿਲਾਂ ਇੰਨਾ ਨਹੀਂ ਸੀਗਾ ਜਿੰਨਾ ਆਰਮੀ 'ਚ ਭਰਤੀ ਹੋ ਕੇ। ਹੁਣ ਮੈਂ ਰੋਜ਼ ਸਵੇਰੇ ਉੱਠ ਕੇ ਪਾਠ ਕਰਦੀ ਹਾਂ, ਮੈਂ ਆਪਦਾ ਕੰਮ ਨਹੀਂ ਸ਼ੁਰੂ ਕਰਦੀ ਬਿਫੋਰ ਮੈਂ ਲਾਈਕ ਬਿਨਾਂ ਪਾਠ ਕਰੇ। ਤਾਂ ਉਹ ਕੋਈ ਸੈਕਰੀਫਾਈਸ ਨਹੀਂ ਹੋਊ। ਐਂਡ I ਅਰਜ ਕਿ ਤੁਸੀਂ ਆਪਦੇ ਬੱਚਿਆਂ ਨੂੰ ਦੱਸੋ ਕਿ ਡਾਕਟਰ, ਇੰਜੀਨੀਅਰ, ਟਰੱਕ ਨੇ, ਟਰੱਕ ਚਲਾ ਰਹੇ ਨੇ ਲੋਕ, ਆਪਦੇ ਗੈਸ ਸਟੇਸ਼ਨ ਨੇ, ਉਹ ਚੰਗਾ, ਪਰ ਆਰਮੀ ਤੇ ਫੌਜ ਵੀ ਹੈ ਇੱਕ ਆਪਸ਼ਨ।
ਹੂੰ, ਹੂੰ।
ਐਂਡ ਮੈਂ ਇਹ ਇਸ ਲਈ ਕਹਿ ਰਹੀ ਹਾਂ ਤਾਂ ਕਿ ਉਹਨਾਂ ਦੇ ਬੈਨੀਫਿਟਸ ਬਹੁਤ ਨੇ। ਜੇ ਤੁਹਾਨੂੰ ਫੌਜ ਨਹੀਂ ਚੰਗੀ ਲੱਗਦੀ, 3-4 ਸਾਲ ਬਾਅਦ ਤੁਸੀਂ ਨਿਕਲ ਸਕਦੇ ਹੋ। ਹਰੇਕ ਲਈ, ਹਰੇਕ ਦੀ ਉਹਦੇ 'ਚ ਨਹੀਂ ਲਿਖਿਆ ਕਿਸਮਤ 'ਚ ਕਿ 20 ਸਾਲ ਕਰਨੇ, ਰਾਈਟ, ਪੈਨਸ਼ਨ ਲਈ। ਤੁਸੀਂ ਕਰਕੇ ਆਪਦਾ ਐਕਸਪੀਰੀਅੰਸ ਲਓ ਐਂਡ ਤੁਹਾਨੂੰ ਜੌਬ ਐਕਸਪੀਰੀਅੰਸ ਵੀ ਮਿਲੂ ਤੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਤੁਸੀਂ ਵੈਟਰਨ ਹੋ। ਤੁਹਾਨੂੰ ਪੂਰਾ ਜੀਆਈ ਬਿੱਲ ਮਿਲੂ ਜਿਹੜਾ ਕਿ ਪੂਰਾ ਬੈਚਲਰਸ ਜਾਂ ਮਾਸਟਰਸ ਲਈ ਪੇ ਕਰ ਸਕਦਾ।
ਹੂੰ, ਹੂੰ।
ਤੁਹਾਨੂੰ ਵੈਟਰਨਸ ਅਫੇਅਰਸ ਦੇ ਲੋਨਸ ਮਿਲਦੇ ਜਿਹਦੇ ਨਾਲ ਤੁਸੀਂ ਘਰ ਖਰੀਦ ਸਕਦੇ ਹੋ ਅਫੋਰਡੇਬਲ ਰੇਟ ਤੇ।
ਹਾਂਜੀ।
ਤੁਹਾਨੂੰ ਪੂਰੀ ਉਮਰ ਲਈ ਮੈਡੀਕਲ ਮਿਲਦਾ ਜਿਹੜਾ ਹੁੰਦਾ ਵੀਏ, ਵੈਟਰਨਸ ਅਫੇਅਰਸ ਦਾ ਕੇਅਰ ਹੁੰਦਾ। ਬਹੁਤ ਸਾਰੇ ਬੈਨੀਫਿਟਸ ਨੇ, ਜਸਟ ਇੰਨੇ ਦਰਵਾਜ਼ੇ ਖੁੱਲ ਜਾਂਦੇ ਨੇ ਆਰਮੀ 'ਚ ਸੇਵਾ ਕਰਕੇ। ਔਰ ਵੀ ਬ੍ਰਾਂਚੇਸ ਨੇ, ਪਰ ਮੈਂ ਆਰਮੀ 'ਚ ਤਾਂ ਮੈਂ ਆਰਮੀ ਦੀ ਗੱਲ ਹੀ ਕਰਾਂਗੀ।
ਹਾਂਜੀ, ਹਾਂਜੀ, ਬਿਲਕੁਲ।
ਹਾਂਜੀ, ਤਾਂ ਇਹ ਬੈਨੀਫਿਟਸ ਤਾਂ ਅਣਗਿਣਤ ਨੇ ਤੇ ਨੌਕਰੀਆਂ ਵੀ ਅਣਗਿਣਤ ਨੇ। ਲਾਈਕ ਹੁਣ ਆਰਮੀ 150 ਜੌਬ ਬ੍ਰਾਂਚੇਸ ਨੇ ਜਿਹੜੀ ਕਿ ਲੋਕ ਸਿਲੈਕਟ ਕਰ ਸਕਦੇ ਨੇ, ਸਪੈਸ਼ਲੀ ਜਿਹੜੇ ਕਿ ਐਨਲਿਸਟਡ ਭਰਤੀ ਹੋਣਾ ਚਾਹੁੰਦੇ ਨੇ।
ਠੀਕ ਹੈ, ਤੇ ਇਹਦੇ ਲਈ ਯੂਐਸ ਦਾ ਸਟੇਟਸ ਕੀ ਹੋਣਾ ਚਾਹੀਦਾ? ਤੁਹਾਡੇ ਕੋਲ ਗ੍ਰੀਨ ਕਾਰਡ, ਸਿਟੀਜ਼ਨ ਹੋਣੇ ਚਾਹੀਦੇ ਨੇ ਤੁਸੀਂ ਜਾਂ?
ਜੀ, ਐਟ ਅ ਮਿਨੀਮਮ ਤੁਹਾਡੇ ਕੋਲ ਜਸਟ ਗ੍ਰੀਨ ਕਾਰਡ ਹੋਣਾ ਚਾਹੀਦਾ, ਪਰ ਜੇ ਲੋਕਾਂ ਕੋਲ ਗ੍ਰੀਨ ਕਾਰਡ ਨਹੀਂ ਹੈ ਪਰ ਉਹ ਪ੍ਰੋਸੈਸ 'ਚ ਨੇ, ਲਾਈਕ ਮੇਰੇ ਕੋਲ ਕੁਝ ਐਪਲੀਕੈਂਟਸ ਨੇ, ਲਾਈਕ ਪੰਜ ਛੇ ਨੇ ਜਿਨ੍ਹਾਂ ਨਾਲ ਗ੍ਰੀਨ ਕਾਰਡ ਕੁਝ ਮਹੀਨੇ 'ਚ ਆਜੂ ਜਾਂ ਅਗਲੇ ਸਾਲ ਵੀ ਆਜੂ, ਤਾਂ ਉਹ ਪੂਰਾ ਸਾਲ ਸਾਡੇ ਨਾਲ ਟ੍ਰੇਨ ਕਰਦੇ ਨੇ, ਅਸੀਂ ਉਹਨਾਂ ਦਾ ਮੈਡੀਕਲ ਕਰਾ ਦਿੰਦੇ ਹਾਂ, ਫਿਜ਼ੀਕਲ।
ਹੂੰ, ਹੂੰ। ਜਿਨ੍ਹਾਂ ਨੇ ਫਾਈਲ ਕੀਤਾ ਹੋਇਆ ਇਹਦੇ ਲਈ, ਗ੍ਰੀਨ ਕਾਰਡ ਦੇ ਲਈ।
ਹਾਂਜੀ, ਉਹ ਚੱਲੂ ਤੇ ਜਿਸ ਦਿਨ ਉਹਨਾਂ ਨੂੰ ਗ੍ਰੀਨ ਕਾਰਡ ਮਿਲ ਗਿਆ, ਉਸ ਦਿਨ ਆ ਕੇ ਉਹ ਮੇਰੇ ਨਾਲ ਓਥ ਲੈ ਲੈਣਗੇ ਇੱਧਰ ਐਂਡ ਉਸ ਦਿਨ ਉਹ ਭਰਤੀ ਹੋ ਜਾਂਦੇ ਨੇ।
ਐਲੀਜੀਬਲ। ਹੂੰ, ਹੂੰ। ਜੀ।
ਲਾਈਕ ਇੱਕ ਹੋਰ ਮੁੰਡਾ ਸੀਗਾ, ਉਹ ਸਾਰਾ ਉਹਦਾ ਪੇਪਰ ਵਰਕ ਸੀਗਾ ਤੇ ਜਿਸ ਦਿਨ ਉਹਨੂੰ ਗ੍ਰੀਨ ਕਾਰਡ ਮਿਲਿਆ, ਆਪਦੀ ਫੈਮਿਲੀ ਨਾਲ ਉਹ ਇੱਧਰ ਆ ਗਿਆ ਤੇ ਆਪਾਂ ਉਹਨੂੰ ਆਰਮੀ 'ਚ ਭਰਤੀ ਕਰਤਾ ਸੀ।
ਠੀਕ ਹੈ, ਤੇ ਇਹਦੇ ਲਈ ਏਜ ਦੀ ਸ਼ੁਰੂਆਤ ਕਿੱਥੋਂ ਹੋ ਸਕਦੀ ਹੈ? Minimum age?
ਹਾਂਜੀ ਜੀ, minimum age, sorry, maximum age ਜਿਹੜੀ ਹੁੰਦੀ ਹੈ ਐਨਲਿਸਟਡ ਭਰਤੀ ਹੋਣ ਲਈ 35 ਸਾਲ ਹੈ ਤੇ ਵੇਵਰ ਨਾਲ 42 ਸਾਲ, 42 ਇਅਰਸ ਤੱਕ ਆਰਮੀ 'ਚ ਘੁਸ ਸਕਦੇ ਹੈ, ਰਾਈਟ? ਐਂਡ ਮਿਨੀਮਮ ਹੈ 17 ਸਾਲ ਹੋਣੀ ਜ਼ਰੂਰੀ ਹੈ ਐਂਡ ਹਾਈ ਸਕੂਲ ਡਿਪਲੋਮਾ ਜਾਂ ਜੀਈਡੀ ਜਿਹੜਾ ਕਹਿੰਦੇ ਆ ਉਹ ਜਿਨ੍ਹਾਂ ਦੇ ਕੋਲੇ ਨਹੀਂ ਹੈ।
ਓਕੇ।
ਜੇ ਤੁਸੀਂ ਇੰਡੀਆ 'ਚ ਹੁਣੇ ਹੀ ਆਏ ਹੋ ਪਰ ਜੀਈਡੀ ਗ੍ਰੀਨ ਕਾਰਡ ਦੇ ਪ੍ਰੋਸੈਸ ਹੋ ਜਾਂ ਆ ਗਿਆ ਤੁਹਾਡੇ ਕੋਲ ਗ੍ਰੀਨ ਕਾਰਡ ਪਰ ਸਕੂਲ ਦੀ ਮਦਦ ਚਾਹੀਦੀ ਹੈ, ਉਹ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ ਕਿਵੇਂ ਤੁਸੀਂ GED ਲੈ ਸਕਦੇ ਹੋ ਜਾਂ ਹਾਈ ਸਕੂਲ ਦਾ ਡਿਪਲੋਮਾ।
ਜੀ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਤੁਸੀਂ US army ਦੇ ਵਿੱਚ ਭਰਤੀ ਹੋ ਸਕਦੇ ਹੋ। ਸੋ ਅੱਗੇ ਵੀ ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ US army ਦੇ ਵਿੱਚ ਜਿਹੜੇ ਸਰਵ ਕਰ ਰਹੇ ਨੇ, ਉਹਨਾਂ ਦੇ ਨਾਲ ਅਸੀਂ ਇੰਟਰਵਿਊਜ਼ ਕੀਤੀਆਂ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਤਾਂ ਉਹਨਾਂ ਨੇ ਹਮੇਸ਼ਾ ਇੱਕ ਪੋਜ਼ਿਟਿਵ ਰਿਸਪੌਂਸ ਦਿੱਤਾ, ਹਮੇਸ਼ਾ ਇੱਕ ਪੋਜ਼ਿਟਿਵ ਗੱਲਬਾਤ ਕੀਤੀ ਹੈ ਤੇ ਆਪਣੇ ਤਜਰਬੇ ਜਿਹੜੇ ਨੇ ਸਾਂਝੇ ਕੀਤੇ ਨੇ। ਕਦੇ ਇਹ ਵੀ ਹੋਇਆ ਤੁਹਾਡੇ ਨਾਲ ਕਿ ਜੈਂਡਰ ਜਿਹੜੀ ਡਿਸਕ੍ਰਿਮੀਨੇਸ਼ਨ ਆ ਜਾਂ ਜੈਂਡਰ ਦਾ ਜਿਹੜੀ ਇਨਇਕੁਐਲਿਟੀ ਆ, ਉਹ ਫੇਸ ਕਰਨੀ ਪਵੇ?
ਹਾਂਜੀ ਜੀ, ਜ਼ਰੂਰ। ਉਹ ਤਾਂ ਸਿਵਲ 'ਚ ਵੀ ਹੁੰਦੀ ਹੈ, ਆਰਮੀ 'ਚ ਵੀ ਹੁੰਦੀ ਹੈ। ਤਾਂ ਮੇਰੇ ਬ੍ਰਾਂਚ ਹੈ ਫੀਲਡ ਆਰਟਿਲਰੀ ਐਂਡ ਮੈਨੂੰ ਰੋਜ਼ ਪ੍ਰੂਫ ਕਰਨਾ ਪੈਂਦਾ ਕਿ ਮੈਂ ਓਨਾ ਹੀ ਬਰਾਬਰ ਦਾ ਕੰਮ ਕਰ ਰਹੀ ਹਾਂ ਜਿਹੜੇ ਮੇਰੇ ਮੁੰਡੇ ਲੈਫਟ ਤੇ ਰਾਈਟ ਕਰ ਰਹੇ ਨੇ, ਰਾਈਟ? ਉਹ ਜਸਟ ਗੋਜ਼ ਵਿਦਆਊਟ ਸੇਇੰਗ। ਤੋਂ ਜਸਟ ਤੁਹਾਨੂੰ ਦੱਸਾਂ, ਇੰਡੀਆ ਦੀ ਜਿਹੜੀ ਆਰਮੀ ਆ, ਉਹਦੇ 'ਚ ਤਾਂ ਫੀਲਡ ਆਰਟਿਲਰੀ ਓਪਨ ਵੀ ਨਹੀਂ ਆ ਕੁੜੀਆਂ ਲਈ, ਰਾਈਟ? ਜਿਹੜਾ ਕੁਝ ਮੈਂ ਇੱਧਰ ਅਮਰੀਕਾ 'ਚ ਕੀਤਾ, ਉਹ ਇੰਡੀਆ 'ਚ ਤਾਂ ਪੋਸੀਬਲ ਸੀਗਾ ਹੀ ਨਹੀਂ ਮੇਰੇ ਲਈ, ਰਾਈਟ?
ਜੀ, ਜੀ, ਜੀ।
ਮੈਂ ਇੱਕ ਆਰਟਿਲਰੀ ਬੈਟਰੀ ਦੀ ਕਮਾਂਡਰ ਰਹਿ ਕੇ ਆਈ ਹਾਂ। ਰਾਕੇਟਸ ਜਿਹੜੇ ਹੁੰਦੇ ਨੇ ਬੜੇ ਬੜੇ, ਉਹਨਾਂ ਨੂੰ ਕਮਾਂਡ ਕਰਕੇ ਆਈ ਹਾਂ ਹੁਣੇ।
ਹੂੰ, ਹੂੰ।
ਤੇ ਉਹ ਸਭ ਤਾਂ ਪੋਸੀਬਲ ਹੀ ਨਹੀਂ ਸੀਗਾ। ਤਾਂ ਇਹ ਜਿਹੇ ਮੈਨੂੰ ਮੌਕੇ ਮਿਲੇ, ਆਫ ਕੋਰਸ ਉਹ ਤਾਂ ਈਜ਼ੀ ਹੋਣੀ ਨਹੀਂ ਸੀ।
ਜੀ, ਜੀ।
ਪਰ ਜਸਟ because ਕੁਝ ਹਾਰਡ ਹੈਗਾ, ਆਪਾਂ ਤਾਂ ਗਿਵ ਅਪ ਨਹੀਂ ਕਰ ਦਿੰਦੇ ਨੇ, ਰਾਈਟ? ਜਿਹੜੇ ਲੋਕ ਆਪਦੇ ਬੱਚਿਆਂ ਨੂੰ ਡਾਕਟਰ ਬਣਾਉਣਾ ਚਾਹੁੰਦੇ ਆ ਜਾਂ engineer, and those professions are admirable, right?
ਹੂੰ, ਹੂੰ, ਹੂੰ।
ਪਰ ਜਸਟ ਕਾਜ਼ ਥੋੜੇ ਜੀ ਚੀਜ਼ਾਂ ਹਾਰਡ ਨੇ, ਜਸਟ ਮੇਰਾ ਓਨ ਐਟੀਟਿਊਡ ਜਿਵੇਂ ਰਹਾ, I think ਇਸ ਇਹਨੇ ਹੀ ਮੈਨੂੰ ਮੋਟੀਵੇਟ ਕੀਤਾ ਆਰਮੀ ਜੁਆਇਨ ਲਈ ਜੁਆਇਨ ਕਰਨ ਲਈ, ਇਜ਼ ਕਿ ਚੈਲੰਜ ਲਾਈਕ ਮੈਂ ਐਕਸੈਪਟ ਕਰਦੀ ਹਾਂ ਤੇ ਉਹਦੇ ਪਿੱਛੇ ਜਾਂਦੀ ਹਾਂ।
ਹਾਂਜੀ।
ਆਫ ਕੋਰਸ ਇੱਕ ਟਾਈਮ ਆਉਂਦਾ ਜਿਹਦੇ ਕਿ ਤੁਸੀਂ ਮੈਚੁਰ ਹੋ ਜਾਂਦੇ ਹੋ and life takes you in a different direction, right? So but I took it as a challenge. ਮੈਂ ਚੈਲੰਜ ਲਿੱਤਾ ਐਂਡ ਜਸਟ ਉਹ ਲਾਈਫ ਹੈ ਬਸ।
ਹਾਂਜੀ। ਅਤੇ ਕਮਲਪ੍ਰੀਤ ਜੀ, ਤੁਸੀਂ ਕੋਈ ਇਸ ਤਰ੍ਹਾਂ ਦਾ ਕੋਈ ਚੈਲੰਜ ਵੀ ਜਿਹੜਾ ਉਹ ਸਾਂਝਾ ਕਰਨਾ ਚਾਹੋਗੇ, ਜਿਹਨੂੰ ਪਾਰ ਕਰਕੇ, ਜਿਹਨੂੰ ਸਰ ਕਰਕੇ ਤੁਹਾਡਾ ਕੌਨਫੀਡੈਂਸ ਹੋਰ ਵੀ ਵਧਿਆ ਹੋਵੇ?
ਹਾਂਜੀ ਜੀ, ਜਦੋਂ ਮੈਂ ਆਰਮੀ 'ਚ ਭਰਤੀ ਹੋਈ ਸੀ, ਟ੍ਰੇਨਿੰਗ ਸਾਰੀ ਖਤਮ ਹੋ ਗਈ ਸੀ, ਮੇਰੇ ਲੈਫਟ ਪੈਰ 'ਚ ਫ੍ਰੈਕਚਰ ਹੋ ਗਿਆ ਸੀ, ਰਾਈਟ? ਤੇ ਆਰਮੀ 'ਚ ਤਾਂ ਫ੍ਰੈਕਚਰ ਉਹ ਫਿਜ਼ੀਕਲ ਚੋਟ ਜ਼ਿਆਦਾ ਨਹੀਂ ਸੀ ਜਿੰਨੀ ਉਹ ਮੈਂਟਲ ਚੋਟ ਸੀ, ਰਾਈਟ? ਤਾਂ ਮੇਰੇ ਈਗੋ ਨੂੰ ਬਹੁਤ ਚੋਟ ਲੱਗੀ।
ਹੂੰ, ਹੂੰ।
ਪਰ ਭਗਵਾਨ ਨੇ ਉਹ ਮੈਨੂੰ ਇਹ ਦੱਸਿਆ, ਵਾਹਿਗੁਰੂ ਨੇ, ਕਿ 9 ਮਹੀਨੇ ਜਿਹੜਾ ਕਿ ਮੈਂ ਨਹੀਂ ਭੱਜ ਸਕੀ, ਜਿਹੜੀ ਮੇਰੀ ਕਮਬੈਕ ਸੀ, ਉਹ ਮੈਂ ਕਦੇ ਫਿਰ ਰਿਪੀਟ ਨਹੀਂ ਕਰ ਸਕਦੀ ਲਾਈਫ 'ਚ, ਰਾਈਟ? ਤੇ ਮੈਂ ਆਲ ਆਫ ਅ ਸਡਨ ਕੁਛ ਜਿੰਨੇ 9 ਮਹੀਨੇ ਮੈਂ ਲਾਈਕ 9 ਮਹੀਨੇ 'ਚ ਇੱਕ ਬੱਚਾ ਪੈਦਾ ਹੋ ਜਾਂਦਾ ਹੈ, ਰਾਈਟ? ਤੇ ਉਵੇਂ ਮੇਰੀ ਆਇਡੈਂਟੀਟੀ ਬਦਲ ਗਈ ਸੀ ਉਹ 9 ਮਹੀਨੇ 'ਚ।
ਹਾਂਜੀ, ਹਾਂਜੀ। ਹੂੰ, ਹੂੰ।
ਮੈਂ I went from ਫ੍ਰੈਕਚਰ ਲੈਗ, ਮੈਂ ਕ੍ਰਚਸ ਤੇ ਸੀਗੀ, ਮੇਰੇ ਪੈਰ 'ਚ ਬੂਟ ਸੀਗਾ, ਐਂਡ ਨਾਓ 9 ਮਹੀਨੇ ਬਾਅਦ ਮੈਂ ਮੈਰਾਥਨਸ ਰਨ ਕਰ ਰਹੀ ਹਾਂ। ਤੇ 2 ਸਾਲਾਂ ਦੇ ਵਿੱਚ, ਤੇ ਮੇਰੇ ਚੋਟ ਲੱਗੀ ਸੀ 2014 ਚ, 2015-16 ਚ ਮੈਂ ਕੁੱਲ ਮਿਲਾ ਕੇ 5000 ਮੀਲ ਭੱਜ ਕੇ ਜਿਹੜਾ ਲਾਈਕ ਉਹ ਅਕੰਪਲਿਸ਼ ਕੀਤਾ ਗੋਲ।
ਹੂੰ, ਹੂੰ।
ਐਂਡ ਉਹ ਆਰਮੀ ਨੇ ਨਹੀਂ ਕਿਹਾ ਮੈਨੂੰ ਕਰਨ ਲਈ, ਉਹ ਮੇਰਾ ਪਰਸਨਲ ਗੋਲ ਸੀ।
ਪਰਸਨਲ ਸੀ। ਜੀ, ਜੀ। ਤੇ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਕਤਰ ਦੇ ਵਿੱਚ ਰਹਿ ਕੇ ਆਏ ਹੋ, ਤੁਸੀਂ ਜਰਮਨੀ ਦੇ ਵਿੱਚ ਗਏ ਹੋ, ਹਵਾਈ ਦੇ ਵਿੱਚ ਗਏ ਹੋ, ਹੋਰ ਵੀ ਕਈ ਥਾਵਾਂ ਤੇ ਤੁਹਾਨੂੰ ਜਾਣ ਦਾ ਮੌਕਾ ਮਿਲਿਆ। ਕੋਈ ਉੱਥੇ ਕੋਈ ਚੈਲੰਜ ਫੇਸ ਕੀਤਾ ਹੋਵੇ ਜਿਹੜਾ ਤੁਹਾਨੂੰ ਯਾਦ ਹੋਵੇ, ਭੁੱਲਦਾ ਨਾ ਹੋਵੇ ਕਦੇ ਵੀ?
ਹਾਂਜੀ ਜੀ, ਸਭ ਤੋਂ ਵੱਡਾ ਚੈਲੰਜ ਹੈ ਫੈਮਿਲੀ ਨੂੰ ਮਿਸ ਕਰਦੇ ਹਾਂ, ਰਾਈਟ? I think ਉਹੀ ਰੀਜ਼ਨ ਹੈ ਲੋਕ ਆਪਦੀ ਫੈਮਿਲੀ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੇ। ਆਫ ਕੋਰਸ ਮੈਨੂੰ ਬਹੁਤ ਵਿਰਾਗ ਆਉਂਦਾ ਸੀ, ਤਾਂ ਮੈਂ ਆਪਦੀ ਫੈਮਿਲੀ ਨੂੰ ਰੋਜ਼ ਫੋਨ ਕਰਦੀ ਹਾਂ, ਰੋਜ਼ ਫੋਨ ਕਰਦੀ ਹਾਂ। ਮੇਰਾ ਰਿਲੇਸ਼ਨਸ਼ਿਪ ਮੇਰੀ ਨਾਨੀ ਜੀ ਨਾਲ ਈਵਨ ਹੋਰ ਸਟਰੋਂਗ ਹੋਇਆ, ਕਿਉਂਕਿ ਕੁਝ ਟਾਈਮ ਮੈਂ ਇਹੋ ਜਿਹੇ ਟਾਈਮ ਜ਼ੋਨ 'ਤੇ ਸੀਗੇ, ਸਪੈਸ਼ਲੀ ਜਦੋਂ ਮੈਂ ਕੋਰੀਆ ਸੀਗੀ, ਮੈਂ ਆਪਦੀ ਨਾਨੀ ਜੀ ਦੇ ਜ਼ਿਆਦਾ ਕੋਲ ਸੀ, ਤਾਂ ਮੈਂ ਉਹਨਾਂ ਨੂੰ ਆਪਦੇ ਪੇਰੈਂਟਸ ਤੋਂ ਜ਼ਿਆਦਾ ਕਾਲ ਕਰਦੀ ਸੀ।
ਹੂੰ, ਹੂੰ।
ਤਾਂ ਅਸੀਂ ਬੈਸਟ ਫਰੈਂਡਸ ਬਣ ਗਏ ਸੀ, I mean, to this day. And but ਮੈਂ ਪੂਰਾ ਮੰਨਦੀ ਹਾਂ ਕਿ ਫੈਮਿਲੀ ਤੋਂ ਦੂਰ ਰਹਿਣਾ ਬਹੁਤ ਮੁਸ਼ਕਿਲ ਹੈ, ਪਰ ਉਹ ਤੁਹਾਨੂੰ ਸਟਰੋਂਗ ਕਰਦਾ ਹੈ, ਕਿਉਂਕਿ ਬੱਚੇ ਕੀ ਚਾਹੁੰਦੇ ਹੈ ਕਿ ਉਹ ਇੰਡੀਪੈਂਡੈਂਟ ਬਣਨ, ਰਾਈਟ?
ਹੂੰ।
ਕਿ ਉਹ ਆਪਦੇ ਜਿਹੜਾ ਪੇਰੈਂਟਸ ਦਾ ਘੋਂਸਲਾ ਹੈ ਉਹ ਤੋਂ ਉੜ ਜਾਣ ਚਿੜੀਆਂ ਬਣ ਕੇ, ਰਾਈਟ? ਤਾਂ ਉਹੇ ਜਿਹੀ ਕਨਸੈਪਟ ਹੈ। ਪਰ ਆਰਮੀ 30 ਦਿਨ ਦੀ ਛੁੱਟੀ ਦਿੰਦੀ ਹੈ, ਪੇਡ ਲੀਵ, ਹਰ ਸਾਲ ਆ ਕੇ ਆਪਦੀ ਫੈਮਿਲੀ ਨੂੰ ਮਿਲੋ।
ਜੀ।
ਜੇ ਤੁਸੀਂ ਕਰ ਸਕਦੇ ਹੋ, ਐਟਲੀਸਟ ਇੱਕ ਕੰਟਰੈਕਟ ਤੋਂ ਟਰਾਈ ਕਰੋ ਐਂਡ ਉਹਦੇ ਬਾਅਦ ਜੇ ਚੰਗਾ ਲੱਗਿਆ ਤੇ ਰਹੋ ਆਰਮੀ 'ਚ, ਨਹੀਂ ਤਾਂ ਤੁਸੀਂ ਹੋਰ bigger and better things, right, ਤੇ ਪਿੱਛੇ ਜਾ ਸਕਦੇ ਹੋ।
ਹੂੰ, ਹੂੰ। ਜੀ, ਜੀ, ਬਿਲਕੁਲ। ਤੇ ਆਰਮੀ ਦੇ ਵਿੱਚ ਸਰਵ ਕਰਨ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਮੌਕੇ ਤੁਹਾਡੇ ਕੋਲੇ ਬਹੁਤ ਹੁੰਦੇ ਨੇ। ਤੁਸੀਂ ਇਸ ਤੋਂ ਇਲਾਵਾ ਤੁਸੀਂ ਮੋਟੀਵੇਟ ਵੀ ਕਰਦੇ ਹੋ, ਜਿਵੇਂ ਪੰਜਾਬੀ ਕਮਿਊਨਿਟੀ ਦੇ ਵਿੱਚ ਜਦੋਂ ਵਿਚਰਦੇ ਹੋ ਜਾਂ ਕਿਤੇ ਹੋਰ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਮੋਟੀਵੇਟ ਵੀ ਕਰ ਰਹੇ ਹੋ ਵੀ ਤੁਸੀਂ ਵੀ ਇੱਧਰ ਜੁਆਇਨ ਕਰੋ?
ਹਾਂਜੀ ਜੀ, ਜ਼ਰੂਰ। ਤੇ ਮੈਨੂੰ ਇੱਧਰ ਆਏ ਹੋਏ ਹੁਣ 2 ਮਹੀਨੇ ਹੋ ਗਏ ਤੇ ਮੈਂ ਗੁਰਦੁਆਰੇ ਜਾ ਰਹੀ ਹਾਂ। ਆਫ ਕੋਰਸ ਮੈਂ ਆਪਦੇ ਕਾਰਡ ਜਿਹੜੇ ਹੁੰਦੇ ਆ, ਮੇਰੇ ਬਿਜ਼ਨਸ ਕਾਰਡ, ਇਹ ਦਿੰਨੀ ਹੈ, ਕੈਲੰਡਰ ਦਿੰਨੀ ਹੈ ਤੇ ਪ੍ਰੈਜੈਂਟੇਸ਼ਨਸ ਕਰ ਰਹੀ ਹਾਂ, ਤਾਂ ਕਿ ਨੌਜਵਾਨ ਦੇਖਣ।
ਜੀ।
ਯੂਨੀਫਾਰਮ ਪਹਿਨ ਕੇ ਜਾਣ ਕੇ ਜਾਂਦੀ ਹੈ ਤਾਂ ਕਿ ਲੋਕਾਂ ਨੂੰ ਲੱਗੇ ਕਿ ਉਹ ਵੀ ਇਹ ਸੇਮ ਚੀਜ਼ ਕਰ ਸਕਦੇ ਨੇ, ਬੱਚੇ ਉਹਨਾਂ ਦੇ ਵੀ ਮੁੰਡੇ ਕੁੜੀਆਂ ਇਹੋ ਜਿਹੇ ਕੰਮ ਕਰ ਸਕਦੇ ਆ, ਮੈਂ ਕੋਈ ਸਪੈਸ਼ਲ ਨਹੀਂ ਆ।
ਕਰ ਸਕਦੇ ਨੇ, ਹਾਂਜੀ। ਜੀ, ਜੀ। ਤੇ ਲੋਕਾਂ ਦਾ ਕੀ ਮਤਲਬ ਫੀਡਬੈਕ ਹੁੰਦਾ? ਲੋਕ ਕਿਵੇਂ ਦਾ ਦੇਖਦੇ ਨੇ ਤੁਹਾਨੂੰ? ਜਾਂ ਨੌਜਵਾਨ ਜਿਹੜੇ ਯੰਗਸਟਰ ਨੇ, ਬੱਚੇ ਬੱਚੀਆਂ, ਉਹ ਤੁਹਾਡੇ ਨਾਲ ਕੀ ਗੱਲਾਂ ਬਾਤਾਂ ਕਰਦੇ ਨੇ? ਉਹ ਇੰਟਰਸਟ ਸ਼ੋਅ ਕਰਦੇ ਨੇ ਤੁਹਾਨੂੰ?
ਹਾਂਜੀ ਜੀ, ਤਾਂ ਕੁਛ ਤਾਂ ਆਲਰੇਡੀ ਆਰਮੀ 'ਚ ਨੇ, ਪਰ ਇਹ ਹੈ ਕਿ ਲੱਗਦਾ ਕਿ ਨਹੀਂ ਆਪਾਂ ਨਹੀਂ।
ਹੂੰ, ਹੂੰ। ਕਈਆਂ ਦੇ ਮਨਾਂ 'ਚ ਸਵਾਲ ਬਹੁਤ ਹੁੰਦੇ ਆ।
ਹਾਂਜੀ, ਸਵਾਲ ਤਾਂ ਹੁੰਦੇ ਆ, ਉਹ ਕੁਐਸਚਨ ਪੁੱਛਦੇ ਆ। ਓਲਡ ਜਿਹੜੇ ਥੋੜੇ ਜਿਹੇ ਬਜ਼ੁਰਗ ਨੇ, ਉਹ ਵੀ ਆ ਕੇ ਪੁੱਛਦੇ ਆ ਕਿ ਜੀ ਅਸੀਂ ਜੁਆਇਨ ਕਰ ਲਈਏ, ਤਾਂ ਉਹਨਾਂ ਦਾ ਤਾਂ ਆਫ ਕੋਰਸ ਏਜ ਵੇਵਰ ਨਹੀਂ ਹੋ ਸਕਦਾ ਕੁਛ ਦਾ। ਪਰ ਜਿਹੜੇ ਨੌਜਵਾਨ ਨੇ ਉਹ ਕਾਲਜ ਕਰ ਰਹੇ ਹੈ ਐਂਡ that's great.
ਹਾਂਜੀ।
ਪਰ ਆਰਮੀ ਦੀ ROTC scholarship ਹੁੰਦੀ ਹੈ, ਜਿਵੇਂ ਕਿ ਤੁਸੀਂ ਸਿੱਧੇ ਅਫਸਰ ਆ ਸਕਦੇ ਹੋ, ਤੁਹਾਨੂੰ ਐਨਲਿਸਟਡ ਭਰਤੀ ਹੋਣ ਦੀ ਜ਼ਰੂਰਤ ਨਹੀਂ, ਰਾਈਟ? ਤੇ ਜਦ ਮੈਂ ਇਹ ਆਫਰ ਕਰਦੀ ਹਾਂ ਤਾਂ ਇਹ ਸੈਂਸ ਹੁੰਦਾ ਕਿ ਅੱਛਾ, ਆਪਾਂ ਪ੍ਰੈਜੈਂਟੇਸ਼ਨ ਕਰੇ, ਤਾਂ ਹੀ ਮੈਂ ਤੁਹਾਨੂੰ ਰੀਚ ਆਊਟ ਕੀਤਾ ਹੈ ਤਾਂ ਕਿ ਤੁਹਾਡੇ ਜਰੀਏ ਇੱਕ ਚੈਨਲ ਨਾਲ ਮੈਂ ਜ਼ਿਆਦਾ ਲੋਕਾਂ ਨੂੰ ਰੀਚ ਕਰਕੇ ਦੱਸ ਸਕਾਂ ਕਿ ਇਹ ਵੀ ਇੱਕ ਐਵਨਿਊ ਹੈ ਵਰਥ ਐਕਸਪਲੋਰਿੰਗ, ਰਾਈਟ?
ਹੂੰ, ਹੂੰ।
ਉਹ ਸੁਣਨਗੇ, ਪਰ ਇੰਨਾ ਜ਼ਿਆਦਾ ਮੈਨੂੰ ਪੋਜ਼ਿਟਿਵ ਰਿਟਰਨ ਨਹੀਂ ਆਇਆ ਮੇਰੀ ਇਨਵੈਸਟਮੈਂਟ ਤੇ ਕਿ ਐਕਚੁਅਲੀ ਲੋਕ ਰੀਚ ਬੈਕ ਕਰਨ, ਕਿਉਂਕਿ 2 ਮਹੀਨੇ ਹੋ ਗਏ ਮੈਨੂੰ ਇਹ ਕਰੇ। ਤਾਂ ਹੀ ਮੈਂ ਥੋਤੋਂ ਰਿਕੁਐਸਟ ਮੰਗੀ ਹੈ ਕਿ ਮੇਬੀ ਮੈਂ ਜ਼ਿਆਦਾ ਆਡੀਅੰਸ ਨੂੰ ਰੀਚ ਕਰ ਸਕਾਂ ਤਾਂ ਕਿ ਲੋਕ ਦੇਖਣ। Social media is very popular. ਮੈਂ ਖੁਦ ਆਪ ਇੰਨੇ ਘੰਟੇ ਰੋਜ਼ ਬਿਤਾਨੀ ਹਾਂ ਸੋਸ਼ਲ ਮੀਡੀਆ ਤੇ I can reach more people.
ਹੂੰ, ਹੂੰ। ਹੂੰ, ਹੂੰ। ਜੀ, ਜੀ, ਬਿਲਕੁਲ, ਬਿਲਕੁਲ। ਸੋ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਤੁਹਾਡੀ ਸਟੋਰੀ ਸੁਣ ਕੇ, ਤੁਹਾਡੀਆਂ ਗੱਲਾਂ ਬਾਤਾਂ ਸੁਣ ਕੇ ਤੁਹਾਡੇ ਤੋਂ ਮੋਟੀਵੇਟ ਹੋਣ ਤੇ ਯੂਐਸ ਆਰਮੀ ਨੂੰ ਸਰਵ ਕਰਨ ਦਾ ਜਿਹੜਾ ਡਿਸੀਜਨ ਲੈਣ ਤੇ ਇਸ ਤਰ੍ਹਾਂ ਚਲੋ ਯੂਐਸ ਆਰਮੀ ਦੇ ਵਿੱਚ ਵੀ ਜਾਣ, ਪਰ ਉਹਨਾਂ ਦੇ ਜਿਹੜੇ ਜ਼ਿੰਦਗੀ ਦੇ ਦਰਵਾਜ਼ੇ ਨੇ ਕੰਮ ਕਰਨ ਦੇ, ਉਹਨਾਂ ਦੇ ਬਾਰੇ ਉਹਨਾਂ ਨੂੰ ਹੋਰ ਗਿਆਨ ਮਿਲੇ, ਹੋਰ ਨੌਲੇਜ ਮਿਲੇ, ਤਾਂ ਜੋ ਜਿਹੜਾ ਉਹਨਾਂ ਨੂੰ ਬੈਸਟ ਲੱਗੇ ਉਹਦੇ ਵਿੱਚ ਉਹ ਆਪਣਾ ਬੈਸਟ ਦੇ ਸਕਣ। ਕਮਲਪ੍ਰੀਤ kaur ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ Punjabi Radio USA ਦੇ ਲਈ ਸਮਾਂ ਕੱਢਿਆ, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਪਣੇ ਨਾਲ ਜੁੜੇ ਸਨ ਇਸ ਪ੍ਰੋਗਰਾਮ ਦੇ ਤਹਿਤ ਕਮਲਪ੍ਰੀਤ ਗਿੱਲ, ਜਿਹੜੇ ਕਿ ਕੈਪਟਨ ਨੇ ਯੂਨਾਈਟਿਡ ਸਟੇਟਸ ਆਰਮੀ ਦੇ ਵਿੱਚ, ਪੰਜਾਬ ਦੇ ਰੋਪੜ ਜ਼ਿਲ੍ਹੇ ਤੋਂ ਉਹਨਾਂ ਦਾ ਤਾਲੁਕਾਤ ਹੈ, ਉੱਥੋਂ ਬਿਲੋਂਗ ਕਰਦੇ ਨੇ ਤੇ ਇਸ ਵੇਲੇ ਜਦੋਂ ਅਮਰੀਕਾ ਆਏ ਸਨ, ਬੜੀ ਛੋਟੀ ਉਮਰ ਦੇ ਵਿੱਚ ਆਏ ਸਨ, 11ਵੀਂ ਕਲਾਸ ਦੇ ਵਿੱਚ ਸੀਗੇ, 16-17 ਸਾਲ ਦੀ ਉਮਰ ਦੇ ਵਿੱਚ, ਤੇ ਉਸ ਤੋਂ ਬਾਅਦ ਯੂਐਸ ਆਰਮੀ ਦੇ ਵਿੱਚ ਭਰਤੀ ਹੋਏ, ਪੜ੍ਹਾਈ ਜਾਰੀ ਰੱਖੀ। ਯੂਐਸ ਆਰਮੀ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਵਰਲਡ ਦੇ ਵਿੱਚ ਜਿਹੜੀਆਂ ਯੂਐਸ ਆਰਮੀ ਦੀਆਂ ਮੁਹਿੰਮਾਂ ਚੱਲਦੀਆਂ ਨੇ, ਆਪਰੇਸ਼ਨਸ ਚੱਲਦੇ ਨੇ, ਉਹਨਾਂ ਦੇ ਵਿੱਚ ਉਹ ਆਪਣੀਆਂ ਸੇਵਾਵਾਂ ਬਖੂਬੀ ਨਿਭਾ ਰਹੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਗੱਲਬਾਤ ਨੂੰ ਸੁਣਿਆ। Punjabi Radio USA ਨੂੰ ਆਪਣਾ ਪਿਆਰ ਇਸੇ ਤਰ੍ਹਾਂ ਦਿੰਦੇ ਰਹੋ। ਸਤਿ ਸ਼੍ਰੀ ਅਕਾਲ, ਜੁੜੇ ਰਹੋ Punjabi Radio USA ਦੇ ਨਾਲ।